ਸ਼ੇਰ ਹੈ ਜਿਹੜਾ ਮਾਸ ਖਾਂਦਾ, ਹੋਰ ਕੁਝ ਨਹੀਂ ਖਾਂਦਾ ਹੈ। ਜਿਹੜੇ ਕਹਿੰਦੇ ਨਾ ਖਾਣ ਵਾਸਤੇ ਬਣਿਆ ਹੈ, ਆ ਸ਼ੇਰ ਖਾਂਦਾ ਮਾਸ। ਸਭ ਤੋਂ ਭੈੜੀ ਮੌਤ ਕਿਹੜਾ ਜਾਨਵਰ ਮਰਦਾ ਹੈ, ਪਤਾ ਤੁਹਾਨੂੰ? ਪਤਾ ਤਾਂ ਹੋਣਾ, ਪਰ ਆਪਾਂ ਕਿਹੜਾ ਉਸ ਗੱਲ ਨੂੰ ਮੰਨਣਾ ਹੈ। ਸਭ ਤੋਂ ਭੈੜੀ ਮੌਤ ਸ਼ੇਰ ਮਰਦਾ ਸਾਧ ਸੰਗਤ ਜੀ। ਜਦ ਉਹ ਸਰੀਰ ਨਿਰਬਲ ਹੁੰਦਾ ਹੈ, ਭੱਜ ਨਹੀਂ ਸਕਦਾ, ਕੋਈ ਜਾਨਵਰ ਉਹਦੇ ਮੂੰਹ ਥੋੜਾ ਆ ਕੇ ਪੈਂਦਾ, ਅੱਜ ਭੁੱਖਾ ਚੱਲ ਮੈਨੂੰ ਹੀ ਖਾ ਲੈ, ਹਰ ਕੋਈ ਬਚਦਾ ਹੀ ਹੈ। ਫਿਰ ਇਹ ਤੜਫ ਤੜਫ ਕੇ ਮਰਦਾ ਭੁੱਖਾ, ਜੰਗਲ ਦਾ ਸ਼ੇਰ ਹੈ ਜਿਹੜਾ, ਵਿਲਕ ਵਿਲਕ ਕੇ ਇਹਦੀ ਜਾਨ ਨਿਕਲਦੀ ਹੈ। ਦੂਜਿਆਂ ਦੇ ਪ੍ਰਾਣ ਲਏ ਹੁੰਦੇ ਨੇ ਨਾ ਫਿਰ। ਹੁਣ ਤਾਂ ਤੜਕੇ ਲਾ ਆਖਿਆ ਨੇ ਜਾਨ ਔਖੀ ਨਿਕਲੇਗੀ, ਵੇਖ ਲਿਓ। ਹੋਰ ਥੋੜਾ ਕੁਝ ਬਣਾਇਆ ਪ੍ਰਮਾਤਮਾ ਨੇ ਖਾਣ ਨੂੰ, ਬਸ ਅੰਮ੍ਰਿਤ ਤਾਂ ਨਹੀਂ ਛਕਦੇ, ਖਾਣਾ ਪੀਣਾ ਬੰਦ ਹੋ ਜਾਊਗਾ, ਆ ਹੱਡ ਚੱਬਣੇ ਬੰਦ ਹੋ ਜਾਣਗੇ, ਹੋਰ ਤਾਂ ਕੁਝ ਨਹੀਂ ਹੋਣਾ। ਉਹ ਪ੍ਰਮਾਤਮਾ ਨੇ ਅੰਮ੍ਰਿਤ ਵਰਗੇ ਪਦਾਰਥ ਦਿੱਤੇ ਨੇ, ਇਹ ਤਾਂ ਬੰਦੇ ਦੀ ਖੁਰਾਕ ਹੀ ਨਹੀਂ ਹੈ। ਸ਼ਰਾਬ ਪਿੱਛੇ ਤੇ ਮਾਸ ਪਿੱਛੇ ਅਸੀਂ ਅੰਮ੍ਰਿਤ ਛਕਦੇ ਨਹੀਂ ਹੈਗੇ। ਆਹੀ ਜਨਮ ਹੈ, ਮੁੜ ਕੇ ਤੁਹਾਨੂੰ ਕਿਹੜਾ ਕਿਸੇ ਨੇ ਕਹਿਣਾ ਅੰਮ੍ਰਿਤ ਛਕ ਲਓ।